ਮਿੱਤਰੋ, ਤੁਹਾਡੇ ਵਾਸਤੇ ਅੱਜ ਮੈਂ ਜਾਇਜ਼ ਰੇਟ 'ਚ ਨੁਕਰਾ ਸਪੌਟਲੈਸ ਵਿਸ਼ੇਰਾ ਲੈ ਕੇ ਆਇਆ ਤੇ ਰੇਟ ਮੇਰੇ ਵੀਰ ਭਰਾਵੋ ਬਿਲਕੁਲ ਜਾਇਜ਼ ਆ ਤੇ ਬਾਈ ਹੋਰੇ ਮਜਬੂਰੀ 'ਚ ਵਿਸ਼ੇਰਾ ਸੇਲ ਕਰ ਰਹੇ ਆ ਤੇ ਬਾਕੀ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ। ਰੇਟ ਦੇ ਸਮੇਤ ਸਾਰੀ ਡਿਟੇਲ ਦੇਵਾਂਗੇ, ਸਾਰੀ ਵੀਡੀਓ ਨੂੰ ਐਂਡ ਤੱਕ ਵੇਖਿਓ। ਕਾਫੀ ਮੇਰੇ ਵੀਰ ਭਰਾਵਾਂ ਦੇ ਫੋਨ ਆਉਂਦੇ ਸੀ, ਬਾਈ ਕੋਈ ਨੁਕਰਾ ਸਪੌਟਲੈਸ ਹੋਇਆ, ਨੁਕਰਾ ਸਪੌਟਲੈਸ ਵਿਸ਼ੇਰਾ ਹੋਇਆ ਤਾਂ ਦੱਸਿਓ ਜਰੂਰ ਆਪਾਂ ਨੂੰ। ਤੇ ਲਓ ਜੀ ਮੇਰੇ ਵੀਰ ਭਰਾਵੋ, ਜਾਇਜ਼ ਰੇਟ 'ਚ ਸੇਲ ਕਰ ਰਹੇ ਆ ਬਾਈ ਹੋਰੇ। ਤੇ ਬੇਨਤੀ ਹੈ, ਜਿਨ੍ਹਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਜੀ। ਤੇ ਸਵਾਗਤ ਆ ਸਾਰੇ ਵੀਰ ਭਰਾਵਾਂ ਦਾ ਆਪਣੇ YouTube channel ਤੇ। ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ, ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ। ਤੇ ਬਸ਼ੇਰ ਦੀ ਡਿਟੇਲ ਬਾਰੇ ਗੱਲਬਾਤ ਕਰਦੇ ਹਾਂ ਆਪਾਂ। ਤੇ ਮਿੱਤਰੋ, ਤੇਰਾਂ ਮਹੀਨੇ ਉਮਰ ਹੈ ਬਸ਼ੇਰੇ ਦੀ ਤੇ ਇਸ ਟਾਈਮ ਬਸ਼ੇਰਾ ਇਹ ਤਰਨਤਾਰਨ ਏਰੀਏ 'ਚ ਖੜਾ ਗਾ। ਤੇ ਨੰਬਰ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਸ਼ੋਅ ਕੀਤਾ ਹੋਇਆ ਜੀ, ਅਠਾਨਵੇਂ ਸੱਤ ਸੌ ਉਨੱਤੀ ਪਚਾਨਵੇਂ ਚਾਰ ਪਚੱਤਰ। ਇਹ ਨੰਬਰ ਤੇ ਬਾਈ ਹੋਰਾਂ ਨਾਲ ਗੱਲਬਾਤ ਕਰ ਲਿਓ। ਤੇ ਮਿੱਤਰੋ, ਜਿੰਨੀ ਡਿਟੇਲ ਮੈਂ ਦੱਸੀ ਜਾਂਦਾ, ਇਹ ਸਾਰੀ ਡਿਟੇਲ ਆਪਾਂ ਨੂੰ ਮਾਲਕ ਵੀਰਾਂ ਨੇ ਦੱਸੀ ਆ ਤੇ ਜੇ ਕੋਈ ਲੱਗਿਆ ਤੁਹਾਨੂੰ ਕਮੀ ਪੇਸ਼ੀ ਤਾਂ ਮਾਲਕ ਵੀਰਾਂ ਨਾਲ ਗੱਲਬਾਤ ਕਰ ਲਿਓ। ਤੇ ਰੇਟ ਬਾਈ ਹੋਰੇ ਕਰਦੇ ਆ ਜੀ ਸੱਠ ਹਜ਼ਾਰ ਰੁਪਿਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ। ਪਚਵੰਜਾ ਹਜ਼ਾਰ ਦੇ ਨੇੜੇ ਤੇੜੇ ਬਸ਼ੇਰਾ ਮਿਲ ਜੂਗਾ। ਤੇ ਜਿਹੜਾ ਘੋੜਾ ਸਕਰੀਨ ਤੇ ਇਸ ਟਾਈਮ ਵੇਖ ਰਹੇ ਹੋ, ਆਹ ਘੋੜਾ ਮਿੱਤਰੋ ਭਰਾ ਗਾ ਆਹ ਬਸ਼ੇਰੇ ਦਾ ਤੇ ਬਾਈ ਹੋਰੇ ਮਜਬੂਰੀ 'ਚ ਸੇਲ ਕਰ ਰਹੇ ਆ। ਤੇ ਬਾਈ ਹੋਰੇ ਭਰਾ ਜਿਹੜਾ ਬਾਈ ਹੋਰੇ ਹਨਾ ਮਾਲਕ ਵੀਰਾ, ਤੇ ਉਹ ਪੜ੍ਹ ਰਹੇ ਆ ਤੇ ਤਾਂ ਕਰਕੇ ਬਾਈ ਹੋਰੇ ਸੇਲ ਕਰ ਰਹੇ ਆ ਬਸ਼ੇਰੇ ਨੂੰ। ਤੇ ਬਾਈ ਹੋਰੇ ਕਹਿੰਦੇ ਦੋ ਪਾਸਿਆਂ ਤੋਂ ਆਪਾਂ ਤੋਂ ਹੋਇਆ ਨਹੀਂ ਜਾਂਦਾ ਤੇ ਤਾਂ ਕਰਕੇ ਬਾਈ ਹੋਰੇ ਸੇਲ ਕਰ ਰਹੇ ਆ, ਬਾਕੀ ਕੋਈ ਕਮੀ ਪੇਸ਼ੀ ਨਹੀਂ। ਨੰਬਰ ਸਕਰੀਨ ਤੇ ਦਿੱਤਾ ਹੋਇਆ, ਗੱਲਬਾਤ ਕਰ ਲਿਓ। ਤੇ ਬਸ਼ੇਰਾ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ। ਤੇ ਮਿਲਦੇ ਆ ਮੇਰੇ ਵੀਰ ਭਰਾਵੋ ਕੋਈ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।